ਮੌਤੀ ਸਤਕਾਰਯੋਗ ਸ਼ਖਸੀਅਤ ਗ੍ਰੰਥੀ ਪ੍ਰਮੁੱਖ ਗ੍ਰੰਥੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਸੇਕ ਕੌਮ ਦੀ ਮਹਾਨ ਸ਼ਖਸੀਅਤ ਜੱਤਾ ਸ੍ਰੀ ਅਕਾਲ ਤਖਤ ਸਾਹਿਬ ਜਗਦੀ ਰਖਬੀਰ ਸਿੰਘ ਜੀ ਹੁਣਾਂ ਨੂੰ ਪੱਤਰ ਲਿਖਿਆ ਹੈ ਕਿ ਸਤਕਾਰਯੋਗ ਸਿੰਘ ਸਾਹਿਬ ਜੱਜਦਾਰ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਦੀ ਕੀ ਫਤਿਹ ਇਸ ਪੱਤਰ ਦਾ ਸਬਜੈਕਟ ਹੈ ਗਿਆਨੀ ਹਰਪ੍ਰੀਤ ਸਿੰਘ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਤਲਬ ਕਰਨ ਸੰਬੰਧੀ ਸਿੰਘ ਸਾਹਿਬ ਜੀ ਉਹ ਬੇਨਤੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਅਤੇ ਤਖਸੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਪਦਵੀ ਬਹੁਤ ਹੀ ਸਤਿਕਾਰਯੋਗ ਅਤੇ ਪੂਜਨੀਕ ਹੈ ਇਹ ਸਤਿਕਾਰਯੋਗ ਅਹੁਦੇ ਤੇ ਜਿਹੜੀ ਵੀ ਧਾਰਮਿਕ ਸ਼ਖਸੀਅਤ ਨੂੰ ਸੇਵਾ ਮਿਲਦੀ ਹੈ ਦੇਸ਼ ਵਿਦੇਸ਼ ਦੀਆਂ ਸੰਗਤਾਂ ਉਸ ਸ਼ਖਸੀਅਤ ਨੂੰ ਗੁਰੂ ਸਾਹਿਬ ਦੇ ਪਰਮ ਸੇਵਕ ਦੇ ਰੂਪ ਵਿੱਚ ਸਨਮਾਨ ਦਿੰਦੀਆਂ ਹਨ ਆਪ ਜੀ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਨਿਭਾ ਚੁੱਕੇ ਹੋ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਨਿਭਾ ਰਹੇ ਹੋ ਸੰਗਤਾਂ ਵੱਲੋਂ ਸਰਦਾ ਨਾਲ ਮਿਲਣ ਵਾਲੇ ਸਤਕਾਰ ਤੇ ਮਾਨ ਸਨਮਾਨ ਬਾਰੇ ਆਪ ਜੀ ਨੂੰ ਵਿਅਕਤੀਗਤ ਤੌਰ ਤੇ ਪੂਰਨ ਅਨਪਵ ਹੈ ਜਥੇਦਾਰ ਸਾਹਿਬ ਜੀ ਮੈਂ ਤਖਸਿਰ ਅਵੰਦ ਜੀ ਪਟਨਾ ਸਾਹਿਬ ਦੇ ਜਥੇਦਾਰ ਹੋ ਜੋ ਲੰਬਾ ਸਮਾਂ ਸੇਵਾਵਾਂ ਨਿਭਾਈਆਂ ਹਨ ਮੈਂ ਵੀ ਉਪਰੋਕਤ ਵਿਸ਼ੇ ਤੇ ਪੂਰਨ ਤੌਰ ਤੇ ਅਨਪਾਵ ਰੱਖਦਾ ਹਾਂ ਇਸ ਲਈ ਮੈਂ ਆਪ ਜੀ ਨੂੰ ਇਸ ਪੱਤਰ ਰਾਹੀਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ 10 ਫਰਵਰੀ 2024 ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਵੱਲੋਂ ਜਾਨੀ ਹਰਪ੍ਰੀਤ ਸਿੰਘ ਤੇ ਦੋ ਸਬਤ ਹੋਣ ਦੀ ਸੂਰਤ ਵਿੱਚ ਸੇਵਾਮਾਂ ਖਤਮ ਕਰਦਿਆਂ ਨੌਕਰੀ ਤੋਂ ਫਾਰਕ ਕਰ ਦਿੱਤਾ ਹੈ ਇਸ ਲਈ ਬੇਨਤੀ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਮੁਕੰਮਲ ਕਾਰਵਾਈ ਦੀ ਰਿਪੋਰਟ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਅਕਤਰਤਾ ਸਾਦਕੇ ਵਿਚਾਰਿਆ ਜਾਵੇ ਅਤੇ ਇਹਨਾਂ ਦੋਸ਼ਾਂ ਲਈ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਤਲਬ ਕੀਤਾ ਜਾਵੇ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਧਾਰਮਿਕ ਸਜ਼ਾ ਬਣਦੀ ਹੈ ਜਿੰਨੇ ਦੇਰ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਸੀ ਅਕਾਲ ਤਖਸਾ ਵਿਖੇ ਵਿਚਾਰ ਕੇ ਸਜ਼ਾ ਨਹੀਂ ਲੱਗਦੀ ਧਾਰਮਿਕ ਸੇਵਾ ਦੇ ਰੂਪ 'ਚ ਉਸ ਸਮੇਂ ਤੱਕ ਗਿਆਨੀ ਹਰਪ੍ਰੀਤ ਸਿੰਘ ਤੇ ਧਾਰਮਿਕ ਅਤੇ ਹੋਰ ਨਾ ਇਕੱਠ 'ਚ ਵੀ ਸਮੂਲੀਅਤ ਕਰਨ ਅਤੇ ਬੋਲਣ ਤੇ ਪਾਬੰਦੀ ਲਗਾਉਣੀ ਚਾਹੀਦੀ ਹੈ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਤੇ ਧਾਰਮਿਕ ਸ਼ਖਸੀਅਤ ਸ੍ਰੀ ਅਕਾਲ ਤਖਸਾ ਸਾਹਿਬ ਜੀ ਅਤੇ ਤਖਸਰੀ ਦਮਨਵਾ ਸਾਹਿਬ ਦੇ ਜਥੇਦਾਰ ਦੀ ਪਦਵੀ ਦੀਆਂ ਸੇਵਾਵਾਂ ਨਿਭਾਉਣ ਸਮੇਂ ਦੋਸ਼ ਲੱਗੇ ਹੀ ਨਹੀਂ ਹਨ ਬਲਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰੰਕ ਕਮੇਟੀ ਨੇ ਦੋਸ਼ੀ ਮੰਨਦੇ ਹੋਏ ਸਿਆ ਮੁਕਤ ਕੀਤਾ ਹੈ ਆਸ ਹੈ ਕਿ ਮੇਰੇ ਇਸ ਪੱਤਰ ਤੇ ਤੁਰੰਤ ਪ੍ਰਭਾਵ ਹੇਠ ਯਾਨੀ ਹਰਪੀਤ ਸਿੰਘ ਜੀ ਦੇ ਮਾਮਲੇ ਦੀ ਸੰਗਬੀਤਾ ਨੂੰ ਸਮਝਦੇ ਹੋਏ ਕਾਰਵਾਈ ਜਰੂਰ ਕਰੋਗੇ ਕਾਰਵਾਈ ਦੀ ਆਸ ਵਿੱਚ ਆਪ ਜੀ ਦਾ ਸ਼ੁਭ ਜਨਤਕ ਅੱਗੇ ਦਾਸ ਦੇ ਸਿਗਨੇਚਰ ਹਨ ਗਿਆਨੀ ਰਣਜੀਤ ਸਿੰਘ ਗੌਰੇ ਮਸਕੀਨ ਸੇਵਕ ਤਕਸਰੀ ਹਵੰਦਰ ਜੀ ਪਟਨਾ ਸਾਹਿਬ ਤੇ ਦਾਸ ਦਾ ਫੋਨ ਨੰਬਰ ਹੈ ਮੈਂ ਫਿਰ ਤੋਂ ਮਾਨਯੀ ਸਿੰਘ ਸਾਹਿਬ ਸਿੱਖ ਕੌਮ ਦੀ ਸਰਵੋੱਚ ਸ਼ਖਸੀਅਤ ਹਰਗ੍ਰੰਥੀ ਸੇਦਲਵਾਰ ਸਾਹਿਬ ਅਤੇ ਜਨਦਰ ਸਿੰਘ ਅਕਾਲ ਤਖਤ ਸਾਹਿਬ ਆਪ ਜੀ ਨੂੰ ਬੇਨਤੀ ਕਰਦਾ ਹਾਂ ਕਿ ਇਸ ਪੱਤਰ ਤੇ ਆਪ ਜਰੂਰ ਵਿਚਾਰ ਕਰੋ ਜੋ ਕਿ ਮੈਂ ਹੁਣੇ ਹੀ ਆਪ ਜੀ ਨੂੰ ਥੋੜੀ ਦੇਰ ਪਹਿਲਾਂ ਹੀ ਈਮੇਲ ਵੀ ਕੀਤਾ ਹੈ ਔਰ ਇਹ ਸਾਰੇ ਅਖਬਾਰਾਂ ਨੂੰ ਵੀ ਜਾਰੀ ਕੀਤਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ